ਪਹਿਲਾਂ ਤਾਂ ਮੈਂ ਗੁਰੂ ਪਿਆਰਿਆਂ ਨੂੰ ਬੇਨਤੀ, ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਖੜਨ ਦਾ ਮੌਕਾ ਦਿੱਤਾ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਮੈਂ ਇਸ ਲਾਇਕ ਸ਼ਾਇਦ ਹੈ ਨਹੀਂ ਸੀ ਕਿ ਜਿੱਥੇ ਉਹਨੇ ਮੈਨੂੰ ਖੜਾ ਕਰ ਦਿੱਤਾ ਹੈ ਗੁਰੂ ਦੀ ਹਜ਼ੂਰੀ ਦੇ ਵਿੱਚ। ਅਕਸਰ ਮੈਂ ਜਦੋਂ ਇਸ ਕਾਲਜ ਦੇ ਵਿੱਚ ਪਹਿਲੀ ਵਾਰੀ ਐਡਮਿਸ਼ਨ ਲਈ ਸੀ, ਤਾਂ ਮੇਰੀ ਉਮਰ ਦੇਖ ਕੇ ਮੈਨੂੰ ਕਾਫੀ ਬੱਚਿਆਂ ਨੇ, ਮੇਰੇ ਨਾਲ ਦਿਆਂ ਨੇ, ਜੋ ਮੇਰੇ ਤੋਂ 8 ਸਾਲ ਛੋਟੇ ਨੇ ਤੇ ਉਹ ਮੇਰੇ ਕਲਾਸਮੇਟਸ ਨੇ, ਤੇ ਉਹਨਾਂ ਨੇ ਮੈਨੂੰ ਇਹੀ ਸਵਾਲ ਪੁੱਛਣਾ ਕਿ ਤੁਸੀਂ ਇਸ ਉਮਰ ਦੇ ਵਿੱਚ ਕਿਉਂ ਪੜ੍ਹਨਾ ਸ਼ੁਰੂ ਕੀਤਾ, ਜਦ ਕਿ ਤੁਸੀਂ ਵਿਆਹੇ ਹੋ, ਤੁਹਾਡਾ ਘਰ-ਬਾਰ ਵਧੀਆ ਹੈ, ਤੁਹਾਡੀ ਬੱਚੀ ਹੈ ਇੱਕ ਛੋਟੀ, ਉਹਨੂੰ ਪੜ੍ਹਾਉਣ ਦੀ ਬਜਾਏ ਤੁਸੀਂ ਖੁਦ ਪੜ੍ਹਦੇ ਪਏ ਹੋ। ਤਾਂ ਮੈਂ ਅਗਰ ਕਹਾਂ ਵੀ ਉਸ ਟਾਈਮ ਦੇ ਉੱਤੇ ਮੇਰੇ ਕੋਲ ਇਹ ਚੀਜ਼ ਦਾ ਆਨਸਰ ਸਹੀ ਨਹੀਂ ਸੀ। ਮੈਂ ਸਿਰਫ ਇਹੀ ਕਹਿ ਸਕੀ ਉਹਨਾਂ ਨੂੰ ਕਿ ਮੇਰਾ ਮਨ ਸੀ ਪੜ੍ਹਨ ਦਾ, ਇਸ ਕਰਕੇ ਮੈਂ ਪੜ੍ਹੀ। ਪਰ ਉਸ ਗੱਲ ਦਾ ਜਵਾਬ ਜਿਹੜਾ ਆ, ਉਹ ਅੱਜ ਮੈਨੂੰ ਇੱਥੇ ਆ ਕੇ ਮਿਲਿਆ ਕਿ ਜੇ ਮੈਂ ਨਾ ਪੜ੍ਹਦੀ ਤਾਂ ਸ਼ਾਇਦ ਅੱਜ ਮੈਂ ਇੱਥੇ ਨਹੀਂ ਹੁੰਦੀ, ਤਾਂ ਮੈਂ ਸਹਿਜ ਪਾਠ ਨਹੀਂ ਕਰ ਪਾਉਂਦੀ, ਮੁਝੇ ਮੌਕਾ ਹੀ ਨਹੀਂ ਮਿਲਦਾ ਕਿ ਮੈਂ ਪੋਥੀ ਸਾਹਿਬ ਲੈ ਕੇ ਤੇ ਸਹਿਜ ਪਾਠ ਕਰਦੀ। ਮੈਂ ਇੱਕ ਵਾਰ ਸਹਿਜ ਪਾਠ ਵੀ ਸੰਪੂਰਨ ਕਰ ਲਿਆ ਹੈ ਤੇ ਦੂਸਰੀ ਵਾਰ ਮੈਂ ਕਰਦੀ ਪਈ ਹਾਂ। ਤਾਂ ਇਹ ਸਾਰਾ ਕੁਝ ਜੋ ਵੀ ਹੋਇਆ ਹੈ, ਇਹ ਗੁਰੂ ਮਹਾਰਾਜ ਦੇ ਕਰਕੇ ਹੀ ਹੋਇਆ ਹੈ। ਮੈਂ ਤੁਹਾਡੇ ਨਾਲ ਨਾ ਆਪਣਾ ਇੱਕ ਐਕਸਪੀਰੀਅੰਸ ਸ਼ੇਅਰ ਕਰਨਾ ਹੈ, ਜੋ ਕੱਲ੍ਹ ਦੀ ਹੀ ਗੱਲ ਹੈ। ਅਸੀਂ ਪਹਿਲਾਂ ਵੀ ਸਾਡੇ ਕੋਲ ਜਦੋਂ ਸਰਦਾਰ ਗੁਰਵਿੰਦਰ ਜੀ ਸਾਡੇ ਕਾਲਜ ਆਏ ਸੀ, ਸਾਡਾ ਮਾਰਗਦਰਸ਼ਨ ਉਹਨਾਂ ਨੇ ਹੀ ਕੀਤਾ ਹੈ। ਤੇ ਉਹਨਾਂ ਨੇ ਜਦੋਂ ਸਾਨੂੰ ਦੱਸਿਆ ਕਿ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਜਿਹੜਾ ਸਮਾਗਮ ਹੈ, ਅਸੀਂ ਇੱਥੇ ਕਰਨ ਜਾ ਰਹੇ ਹਾਂ ਤੇ ਕਾਫੀ ਸਕੂਲਾਂ ਕਾਲਜਾਂ ਦੇ ਬੱਚੇ ਇੱਥੇ ਆਣੇ ਆ ਤੇ ਤੁਸੀਂ ਵੀ ਆਇਓ, ਸਾਨੂੰ ਆਮੰਤਰਿਤ ਕੀਤਾ ਉਹਨਾਂ ਨੇ। ਪਰ ਸਾਡੇ ਦਿਲ ਵਿੱਚ ਇਹ ਗੱਲ ਸੀ ਕਿ ਜਦੋਂ ਅਸੀਂ ਪਹਿਲੀ ਵਾਰੀ ਸਹਿਜ ਪਾਠ ਸੰਪੂਰਨ ਕੀਤਾ ਸੀ, ਤਾਂ ਉਸ ਟਾਈਮ ਵੀ ਅਸੀਂ ਇਹ ਗੱਲ ਆਪਣੇ ਟੀਚਰਸ ਨਾਲ, ਉੱਥੇ ਅਧਿਆਪਕਾਂ ਨਾਲ ਸਾਂਝੀ ਕੀਤੀ ਸੀ। ਪਰ ਸਾਨੂੰ ਕਿਸੇ ਕਾਰਨਵਸ਼ ਸਾਡੇ ਗੁਰੂਆਂ ਨੇ, ਸਾਡੇ ਟੀਚਰਾਂ ਨੇ ਪਰਮਿਸ਼ਨ ਨਹੀਂ ਦਿੱਤੀ ਸਾਨੂੰ ਉਸ ਸਮਾਗਮ ਦੇ ਵਿੱਚ ਜਾਣ ਦੀ, ਜੋ ਕਿ ਸਾਡੇ ਦਿਲ ਵਿੱਚ ਰਹੀ ਗੱਲ। ਤਾਂ ਇਸ ਵਾਰ ਜਦੋਂ ਸਰ ਨੇ ਸਾਨੂੰ ਦੁਬਾਰਾ ਦੱਸਿਆ ਆ ਕੇ ਕਿ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਅਸੀਂ ਛੋਟਾ ਘੱਲੂਘਾਰਾ ਗੁਰਦੁਆਰਾ ਦੇ ਵਿੱਚ ਮਨਾਉਣ ਜਾ ਰਹੇ ਹਾਂ, ਤਾਂ ਤੁਸੀਂ ਕੋਸ਼ਿਸ਼ ਕਰਿਓ ਕਿ ਜ਼ਰੂਰ ਆਇਓ। ਤੇ ਸੇਮ ਉਹੀ ਗੱਲ ਸਾਡੇ ਦਿਲ ਵਿੱਚ ਇਸ ਵਾਰ ਵੀ ਸੀ ਕਿ ਜੋ ਪਿਛਲੀ ਵਾਰ ਮੌਕਾ ਨਹੀਂ ਮਿਲਿਆ, ਇਸ ਵਾਰ ਵੀ ਨਹੀਂ ਮਿਲਣਾ। ਤਾਂ ਕੱਲ੍ਹ ਵੀ ਮੈਂ ਇਹੀ ਚੀਜ਼ ਸੋਚਦੀ ਰਹੀ ਕਿ ਨਹੀਂ, ਮੈਨੂੰ ਇਸ ਵਾਰ ਵੀ ਇਹ ਸੰਗਤ ਕਰਨ ਦਾ ਮੌਕਾ ਨਹੀਂ ਮਿਲੇਗਾ। ਪਰ ਕਹਿੰਦੇ ਕਿ ਜੋ ਗੱਲ ਤੁਹਾਡੇ ਦਿਲ ਵਿੱਚ ਹੁੰਦੀ ਹੈ, ਉਹ ਤੁਹਾਡਾ ਗੁਰੂ ਹੀ ਸਮਝ ਸਕਦਾ ਹੈ। ਤਾਂ ਗੁਰੂ ਨੇ ਇਹ ਗੱਲ ਸਮਝੀ ਤੇ ਮੈਨੂੰ ਇਹ ਮੌਕਾ ਮਿਲਿਆ ਕਿ ਸਰਦਾਰ ਗੁਰਵਿੰਦਰ ਸਿੰਘ ਜੀ ਦੇ ਰੂਪ ਵਿੱਚ ਆ ਕੇ ਗੁਰੂ ਨੇ ਸਾਡੇ ਟੀਚਰਾਂ ਦੇ ਅੱਗੇ ਉਹਨਾਂ ਨੇ ਜਾ ਕੇ ਉਹਨਾਂ ਨੇ ਇਹ ਗੱਲ ਦੱਸੀ, ਪ੍ਰਸਤਾਵ ਰੱਖਿਆ ਕਿ ਬੱਚੇ ਭੇਜੋ, ਤਾਂ ਉਹ ਬਿਨਾਂ ਕਿਸੇ ਸ਼ਿਕਾਇਤ ਤੋਂ ਮੰਨ ਗਏ, ਕਿਉਂਕਿ ਅਸੀਂ ਆਉਣ ਨੂੰ ਚੋਰੀ ਵੀ ਆ ਸਕਦੇ ਸੀ ਉਹਨਾਂ ਤੋਂ, ਏਡੀ ਕੋਈ ਗੱਲ ਨਹੀਂ। ਪਰ ਕਹਿੰਦੇ ਨਾ, ਜੇ ਗੁਰੂ ਦਾ ਦਿਲ ਦੁਖਾਇਆ ਤਾਂ ਉਹ ਪਾਪ ਹੀ ਮੰਨਿਆ ਜਾਂਦਾ ਹੈ। ਤੇ ਗੁਰੂ ਨੇ ਉਹਨਾਂ ਦੀ ਮਰਜ਼ੀ, ਮਤਲਬ ਕਿ ਸਾਡੀ ਮਰਜ਼ੀ ਦੇ ਨਾਲ ਹੀ ਅਸੀਂ ਇੱਥੇ ਸ਼ਾਮਿਲ ਹੋਏ ਹਾਂ ਆਪਣੇ ਕਾਲਜ ਨੂੰ ਰਿਪਰੈਜ਼ੈਂਟ ਕਰਨ ਵਾਸਤੇ, ਕਿ ਅਸੀਂ ਆਪਣੀ ਮਰਜ਼ੀ ਦੇ ਨਾਲ, ਉਹਨਾਂ ਦੀ ਮਰਜ਼ੀ ਦੇ ਨਾਲ ਆਏ ਹਾਂ, ਤਾਂ ਇਸ ਚੀਜ਼ ਦੀ ਸਾਨੂੰ ਖੁਸ਼ੀ ਹੈ।
ਮੈਂ ਜਦੋਂ 12ਵੀਂ ਕੀਤੀ ਸੀ ਪਹਿਲੀ ਵਾਰ, ਤੇ ਉਸ ਤੋਂ ਬਾਅਦ ਮੈਂ ਘਰ ਹੀ ਰਹੀ। ਤਕਰੀਬਨ 8-9 ਸਾਲ ਦਾ ਮੇਰਾ ਗੈਪ ਪਿਆ ਸਟੱਡੀ ਦਾ। ਕਿਉਂ? ਕਿਉਂਕਿ ਮੇਰੇ ਮਾਤਾ ਪਿਤਾ ਗਰੀਬ ਸੀ, ਉਹ ਮੈਨੂੰ ਅੱਗੇ ਨਹੀਂ ਪੜ੍ਹਾ ਸਕਦੇ ਸੀ। ਤਾਂ ਉਹਨਾਂ ਵੱਲੋਂ ਇਹ ਸਾਫ਼ ਚੀਜ਼ ਸੀ ਕਿ ਅਸੀਂ ਇੰਨੇ ਲਾਇਕ ਨਹੀਂ ਹਾਂ ਕਿ ਅਸੀਂ ਤੈਨੂੰ ਅੱਗੇ ਪੜ੍ਹਾ ਸਕੀਏ। ਤਾਂ 2019 ਦੇ ਵਿੱਚ ਮੇਰਾ ਵਿਆਹ ਉਹਨਾਂ ਨੇ ਕਰ ਦਿੱਤਾ। ਤਾਂ ਉਸ ਤੋਂ ਬਾਅਦ ਮੇਰੇ ਦਿਲ ਵਿੱਚ ਇਹ ਚੀਜ਼ ਰਹੀ, ਕਦੀ ਬੁੱਝਣ ਨਹੀਂ ਦਿੱਤੀ ਕਿ ਮੈਂ ਪੜ੍ਹਨਾ ਹੈ। ਮੈਂ ਮੈਡੀਕਲ ਲਾਈਨ ਤੋਂ ਹੀ, ਤਾਂ ਮੈਂ ਸੋਚਿਆ ਮੈਂ ਪੜ੍ਹਨਾ ਹੈ, ਪਰ ਨਹੀਂ ਮੌਕਾ ਮਿਲਿਆ। ਤਾਂ ਮੈਂ ਸੋਚਦੀ ਸੀ ਕਿ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੀ, ਪਰ ਇਹ ਗੱਲ ਵੀ ਮੇਰੇ ਗੁਰੂ ਨੇ ਬੁੱਝੀ ਹੈ ਕਿ ਇਹਨੇ ਪੜ੍ਹਨਾ ਹੈ, ਇਹਨੇ ਕੁਝ ਕਰਨਾ ਹੈ। ਤਾਂ ਮੈਂ ਅੱਜ ਇੱਥੇ ਖੜ੍ਹੀ ਹਾਂ ਕਿ ਮੈਂ ਉਸ ਕਾਲਜ ਵੱਲੋਂ ਹੁਣ ਆਈ ਹਾਂ। ਤਾਂ ਮੈਂ ਇਹ ਸਾਰਾ ਕੁਝ ਆਪਣੇ ਗੁਰੂ ਦਾ ਹੀ ਮੇਰੇ ਦਾ ਦਿੱਤਾ ਹੈ ਕਿ ਇਸ ਟਾਈਮ ਮੈਂ ਜਿੱਥੇ ਖੜ੍ਹੀ ਹਾਂ, ਸੱਚੇ ਪਾਤਸ਼ਾਹ ਨੇ ਮੈਨੂੰ ਆਪਣੇ ਨਾਮ ਨਾਲ ਜੋੜਿਆ ਹੈ, ਸਹਿਜ ਪਾਠ ਨਾਲ ਜੋੜਿਆ ਹੈ, ਜਿਹਨੇ ਮੇਰੇ ਇੰਨੀ ਜ਼ਿਆਦਾ ਮੇਰੀ ਜ਼ਿੰਦਗੀ 'ਚ ਤਬਦੀਲੀ ਕੀਤੀ ਹੈ ਨਾ ਕਿ ਮੈਂ ਹਲੇ ਆਹ ਸੋਮਵਾਰ ਲੰਘਿਆ ਹੈ ਜਿਸ ਦਿਨ ਅਸੀਂ ਨਵੀਂ ਗੱਡੀ ਲਈ ਹੈ। ਜਿਵੇਂ ਕਿ ਪਦਾਰਥਾਂ ਦੇ ਲਾਲਚ ਨੂੰ ਬੰਦਾ ਕਰਦਾ ਹੈ, ਤਾਂ ਮੈਂ ਇਹ ਚੀਜ਼ ਦੇਖੀ ਹੈ ਕਿ ਹਾਂ, ਉਹਦਾ ਨਾਮ ਲੈਣ ਨਾਲ ਹਰ ਇੱਕ ਚੀਜ਼ ਸੰਭਵ ਹੈ। ਤੁਸੀਂ ਜੋ ਸੋਚੋਗੇ ਉਹ ਹੋਏਗਾ, ਪਰ ਗੱਲ ਇਹ ਹੈ ਕਿ ਤੁਹਾਨੂੰ ਉਹਦੇ ਉੱਤੇ ਯਕੀਨ ਰੱਖਣਾ ਪੈਣਾ ਹੈ। ਇੱਕ ਵਾਰ ਤੁਹਾਨੂੰ ਨਿਰਾਸ਼ ਕਰੇਗਾ ਕਿ ਹਾਂ ਨਹੀਂ, ਤੁਸੀਂ ਕਹੋਗੇ ਕਿ ਮੈਂ ਸੁੱਖਿਆ, ਮੈਂ ਕਿਹਾ, ਪਰ ਨਹੀਂ ਹੋਇਆ। ਪਰ ਉਹ ਤੁਹਾਡਾ ਯਕੀਨ ਹੀ ਟੋਲਦਾ ਹੈ ਕਿ ਮੈਂ ਦੇਖਾਂ ਤਾਂ ਸਹੀ ਮੇਰਾ ਬੱਚਾ ਮੇਰੇ ਤੇ ਕਿੰਨਾ ਕੁ ਭਰੋਸਾ ਕਰਦਾ ਹੈ। ਤਾਂ ਜੇਕਰ ਅਸੀਂ ਇੱਕ ਮਾਂ ਪਿਓ ਦੀ ਤਰ੍ਹਾਂ ਉਹਨਾਂ ਦੇ ਉੱਤੇ ਭਰੋਸਾ ਰੱਖਾਂਗੇ ਤਾਂ ਕੋਈ ਇਹਦੇ ਵਿੱਚ ਗੱਲ ਨਹੀਂ ਹੈਗੀ ਦੂਜੀ ਕਿ ਉਹ ਨਹੀਂ ਕਰੇਗਾ, ਉਹ ਕਰੇਗਾ, ਉਹ ਖੜੇਗਾ। ਤਾਂ ਮੈਂ ਉਹਦੇ ਨੂੰ ਜਦੋਂ ਵੀ ਘਰੋਂ ਤੁਰਦੀ ਹਾਂ ਜਾਂ ਜਦੋਂ ਵੀ ਕੋਈ ਫੈਸਲਾ ਲੈਣ ਲਈ ਕੋਈ ਸੋਚਦੀ ਹਾਂ ਚੀਜ਼, ਤਾਂ ਮੈਂ ਇੱਕ ਚੀਜ਼ ਜ਼ਰੂਰ ਕਹਿੰਦੀ ਹਾਂ, ਸੱਚੇ ਪਾਤਸ਼ਾਹ ਮੇਰੀ ਲਾਜ ਤੂੰ ਰੱਖਦਾ ਆਇਆ ਏ ਤੇ ਹੁਣ ਵੀ ਤੂੰ ਹੀ ਰੱਖਣੀ ਹੈ। ਤਾਂ ਹਮੇਸ਼ਾ ਉਹ ਮੇਰੇ ਨਾਲ ਮੇਰਾ ਪਿਓ ਬਣ ਕੇ ਖੜਿਆ ਹੈ। ਤੇ ਮੈਂ ਤੁਹਾਨੂੰ ਇਹੀ ਕਵਾਂਗੀ ਕਿ ਤੁਸੀਂ ਬੱਚੇ ਜਿਹੜੇ ਇੱਥੇ ਆਏ ਹੋ, ਤੁਹਾਡੇ ਤੋਂ ਵੀ ਮੈਂ ਸਿੱਖਿਆ ਹੀ ਲੈਂਦੀ ਹਾਂ ਕਿ ਮੈਂ ਇਸ ਉਮਰ ਦੇ ਵਿੱਚ ਗੁਰੂ ਨਾਲ ਜੁੜੀ ਹਾਂ। ਕਾਸ਼ ਮੈਂ ਤੁਹਾਡੀ ਉਮਰ ਦੇ ਵਿੱਚ ਗੁਰੂ ਨਾਲ ਜੁੜੀ ਹੁੰਦੀ ਤੇ ਅੱਜ ਸ਼ਾਇਦ ਮੈਂ ਪਤਾ ਨਹੀਂ ਕਿੱਥੇ ਦੀ ਕਿੱਥੇ ਹੁੰਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਬਸ ਮੈਂ ਤੁਹਾਨੂੰ ਅੰਤ ਵਿੱਚ ਇਹੀ ਕਵਾਂਗੀ ਕਿ ਗੁਰੂ ਤੇ ਭਰੋਸਾ ਰੱਖੋ, ਉਹਨੇ ਤੁਹਾਨੂੰ ਸਭ ਕੁਝ ਦੇਣਾ, ਚਾਹੇ ਉਹ ਇਸ ਦੁਨੀਆ ਦੇ ਪਦਾਰਥ ਹੋਣ ਜਿਹਦੇ ਪਿੱਛੇ ਤਕਰੀਬਨ ਲੋਕ ਦੌੜਦੇ ਆ। ਤੇ ਸਾਨੂੰ ਚਾਹੀਦੀ ਹੈ ਕਿ ਅਸੀਂ ਇਹ 84 ਲੱਖ ਦੀ ਜੂਨਾਂ ਤੋਂ ਮੁਕਤੀ ਪਾਈਏ, ਜੋ ਕਿ ਸਾਡੇ ਗੁਰੂ ਨੇ ਹੀ ਸਾਡੀ ਗਤੀ ਕਰਵਾਣੀ। ਇਸ ਕਰਕੇ ਇਹ ਸਾਥ ਕਦੇ ਨਾ ਛੱਡਿਓ, ਚਾਹੇ ਦੁਨੀਆ ਇੱਧਰ ਦੀ ਉੱਧਰ ਹੋ ਜੇ, ਇਸ ਗੁਰੂ ਦਾ ਲੜ ਕਦੇ ਨਾ ਛੱਡਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।